ਲਓ ਜੀ ਮਲੇਸ਼ੀਆ, ਮੈਂ ਕਿਹਾ ਜੀ ਕੰਮ ਬਹੁਤ ਭਾਰਾ ਕਰਨਾ, ਤੀਹ ਤੀਹ ਕਿੱਲੋ ਦੀ ਪਲੇਟਾਂ ਚੱਕਣੀਆਂ ਆਪਾਂ, ਮਾਰਬਲ ਲਾਉਣਾ ਅੱਜ ਤੇ ਭਾਰੇ ਕੰਮ ਨਾਲ ਭਾਰਾ ਹੀ ਬ੍ਰੇਕਫਾਸਟ ਹੋਣਾ ਚਾਹੀਦਾ ਹੈ। ਤੇ ਯਾਰ ਲੈ ਕੇ ਬ੍ਰੇਕਫਾਸਟ ਆਪਾਂ ਚਲੀਏ ਕੰਮ ਵੱਲ ਨੂੰ। ਤੇਸਾ ਕਾਂਡੀ ਇਹ ਮਸ਼ੀਨ, ਸੀਮਟ ਦੀ ਸ਼ਕੀਨ ਭਾਬੀ ਤੇਰੀ, ਜੋ ਵੀ ਸਾਰਾ ਸਮਾਨ ਤੇਸਾ ਕਾਂਡੀ ਚਾਬੀ ਲੈ ਕੇ ਆਪਾਂ ਚਲੀਏ ਉੱਪਰ ਨੂੰ। ਆਹ ਗਰਾਊਂਡ ਫਲੋਰ ਆ, ਇੱਥੇ ਜੇ ਕੰਮ ਕਰਨਾ ਆਪਾਂ, ਪਲੇਟਾਂ ਸਾਰੀਆਂ ਚੇਂਜ ਕਰਨੀਆਂ। ਇੱਥੇ ਕੁਝ ਪਲੇਟਾਂ ਹੈਗੀਆਂ, ਘੱਟੋ ਘੱਟ ਹੈਗੀਆਂ ਪੰਦਰਾਂ ਕੁ ਪਲੇਟਾਂ ਮੋਟੀਆਂ ਮੋਟੀਆਂ। ਤੇ ਲੱਗੇ ਹੋਏ ਬੱਬੂ ਉਸਤਾਦ ਮੋੜਾਂ ਵਾਲੇ, ਦੱਬ ਕੇ ਪੱਥਰ ਤੋੜਨ ਬਈ ਛੋਟੀ ਗੱਲ ਨਹੀਂ ਹੈਗੀ, ਉਹ ਟੁੱਟਦਾ ਨਹੀਂ ਹੈਗਾ ਛੇਤੀ। ਤੇ ਨਾਲੇ ਆਪਣਾ ਇੰਜੀਨੀਅਰ ਮਿਲਿਆ, ਇੰਜੀਨੀਅਰ ਕਹਿੰਦਾ ਲੈ ਤੁਹਾਨੂੰ ਮੈਂ ਪਲੇਟ ਕੱਢ ਕੇ ਦਿਖਾਉਣਾ, ਤੇ ਕਹਿੰਦਾ ਤੂੰ ਆਹ ਲੈ ਕੇ ਆ ਸ਼ੀਸ਼ੇ ਵਾਲਾ ਜੈਕ। ਮੈਂ ਥੱਲੋਂ ਭੱਜ ਕੇ ਸ਼ੀਸ਼ੇ ਵਾਲਾ ਜੈਕ ਲੈ ਕੇ ਆਇਆ, ਤਾਂ ਦੇਖਦੇ ਹਾਂ ਪਲੇਟਾਂ ਚੱਕ ਹੁੰਦੀ ਆ ਕਿ ਨਹੀਂ ਚੱਕ ਹੁੰਦੀ। ਮਾਰਬਲ ਦੀ ਭਾਰੀਆਂ ਬਹੁਤ, ਤੁਸੀਂ ਮੰਨਣਾ ਨਹੀਂ ਹੈਗਾ, ਲੱਕ ਦੂਰਾ ਹੋ ਜਾਂਦਾ। ਸਹੀ ਗੱਲ ਆ, ਉਹ ਪੁੱਛ ਲਓ ਮੋੜਾਂ ਨੂੰ, ਆਹ ਕਿੱਡੀ ਹੈਕ ਲੱਗੀ ਹੋਈ ਆ। ਤੇ ਸੌਖੀ ਗੱਲ ਨਹੀਂ ਹੈਗੀ, ਬੜਾ ਜ਼ੋਰ ਲੱਗਦਾ, ਠੀਕ ਹੈ। ਉੱਤੋਂ ਗਰਮੀ ਬਹੁਤ ਪੈਣ ਡਈ ਆ। ਤੇ ਚਾਚਾ ਭਤੀਜਾ ਵੀ ਸਲਾਹ ਕਰ ਰਹੇ ਨੇ ਵੀ ਕਿੰਨੇ ਕੁ ਟਾਈਮ 'ਚ ਮੁੱਕ ਜੂਗਾ ਕੰਮ। ਤੇ ਸਿਕਿਉਰਿਟੀ ਗਾਰਡ ਦਾ ਧੰਨਵਾਦ ਹੈ, ਆਪਣਾ ਚੈਨਲ ਫੋਲੋ ਕਰਦਾ, ਬਹੁਤ ਸਪੋਰਟ ਕਰਦਾ, ਤੁਸੀਂ ਵੀ ਕਰਿਆ ਕਰੋ। ਕਹਿੰਦਾ ਯਾਰ ਤੂੰ ਮੇਰੀ ਵੀਡੀਓ ਨਹੀਂ ਪਾਉਂਦਾ, ਮੈਂ ਕਿਹਾ ਓਕੇ ਓਕੇ। ਉਹ ਵਾਤੀ ਦਾ ਮੁੰਡਾ ਕਹਿੰਦਾ ਯਾਰ ਮੇਰੀ ਵੀ ਫੋਟੋ ਪਾਇਆ ਕਰ, ਮੈਂ ਕਿਹਾ ਓਕੇ, ਹਰ ਵੀਡੀਓ 'ਚ ਪਾ ਦਿਆ ਕਰਾਂਗੇ, ਜਾਂ ਤੁਸੀਂ ਵੀ ਇਹਦੇ ਵਾਂਗ ਸਪੋਰਟ ਕਰਿਆ ਕਰੋ। ਤੇ ਅੱਜ ਵੀ ਗ੍ਰਾਈਂਡਰ ਮਾਰੀਏ ਹੁਣ ਸਾਈਡਾਂ ਦੇ ਮਸਟ ਵੀ ਗ੍ਰਾਈਂਡਰ ਮਾਰਨਾ ਕਿ ਕਿ ਪੁਰਾਣੇ ਪੱਥਰ ਨੇ, ਹੁਣ ਆਪਣਾ ਨਵੀਆਂ ਪਲੇਟਾਂ, ਉਹਨਾਂ ਦਾ ਸਾਈਜ਼ ਡਿਫਰੈਂਟ ਹੁੰਦਾ ਆ। ਪਹਿਲਾ ਪੀਸ ਲੱਗ ਗਿਆ ਵਾਹਿਗੁਰੂ ਦਾ ਨਾਮ ਲੈ ਕੇ, ਬਹੁਤ ਬਹੁਤ ਧੰਨਵਾਦ ਦਾਤਾ, ਆਪਣਾ ਹੱਥ ਸਿਰ ਤੇ ਰੱਖਿਆ ਕਰ। ਉਧਰ ਅਲੀ ਵੀ ਲੱਗਾ, ਬੰਗਾਲੀ ਹੜਨਾ ਤੇ ਨੇਪਾਲੀ ਹੜਨਾ ਕੰਮ ਲੱਗਾ, ਬਹੁਤ ਬੰਦੇ ਘੈਂਟ ਨੇ। ਇੱਧਰ ਆ ਗਿਆ ਗੋਪੀ, ਠੀਕ ਹੈ ਨਾ, ਇਹਨੂੰ ਮੈਂ ਗ੍ਰਾਈਂਡਰ ਮਾਰ ਵਿਹਲਾ ਨਾ ਖੜਾ ਰਿਹਾ, ਕਹਿੰਦਾ ਚੱਲ ਠੀਕ ਹੈ ਜੀ, ਮੈਂ ਗ੍ਰਾਈਂਡਰ ਹੈਲਪ ਕਰ ਦਿੰਦਾ। ਤੇ ਬਾਅਦ ਪੀਸ ਪੂਸ ਲੱਗਣ ਵਾਲੇ, ਲਾਸਟ ਤੇ ਕੰਮ ਰਹਿ ਗਿਆ ਥੋੜਾ ਜਿਹਾ ਹੀ ਬਸ, ਰੱਬ ਦੀ ਦੁਆ ਨਾਲ ਸਾਰਾ ਕੰਮ ਮੁੱਕ ਗਿਆ, ਪਰ ਮੀਂਹ ਆ ਗਿਆ ਉਸਤਾਦ ਜੀ, ਮੁੰਡੇ ਨੇ ਕੰਮ ਬਹੁਤ ਖਿੱਚਿਆ, ਠੀਕ ਹੈ। ਤੇ ਚਲੋ ਹੁਣ ਚੱਲੀਏ ਆਪਾਂ ਥੱਲੇ ਸਾਰਾ ਸਮਾਨ ਲੈ ਕੇ। ਇੱਥੇ ਪੈ ਗਿਆ ਮੀਂਹ, ਆਪਾਂ ਇੱਥੇ ਸਾਰਾ ਕੰਮ ਕੀਤਾ ਉਸਤਾਦ ਜੀ। ਤੇ ਆਹ ਦੇਖ ਲਓ, ਬੱਬੂ ਮੋੜ ਵਾਲੇ ਨੇ ਲਾਈਆਂ ਪਲੇਟਾਂ ਸਾਰੀਆਂ ਲਈ ਮਾਰਬਲ ਦੀਆਂ, ਤੇ ਬਹੁਤ ਹੀ ਧੰਨਵਾਦ ਬੱਬੂ ਦਾ ਵੀ, ਵੀ ਬਹੁਤ ਹੈਲਪ ਕਰਦਾ ਕੰਮ 'ਚ ਆਪਣੇ। ਤੇ ਚਲੋ ਮੈਂ ਕਿਹਾ ਸਮਾਨ ਲੈ ਕੇ ਬੜੇ ਖੁਸ਼ ਆ, ਖੁਸ਼ ਤਾਂ ਐਂ ਜਿੱਦਾਂ ਸਕੂਲੋਂ ਨਹੀਂ ਛੁੱਟੀ ਹੋਈ ਆਪਾਂ ਨੂੰ, ਕੰਮ ਤੋਂ ਛੁੱਟੀ ਹੋਣਾ ਐਂ ਲੱਗਦਾ ਸਕੂਲੋਂ ਛੁੱਟੀ ਹੋ ਗਈ। ਉਹਨਾਂ।